ਪੰਜਾਬ ਦੇ ਵਿੱਚ ਠੰਡ ਅਤੇ ਸੰਘਣੀ ਧੁੰਦ ਦਾ ਕਹਿਰ جاری ਹੈ ਜਿੱਥੇ ਸਵੇਰੇ-ਸਵੇਰੇ ਹੱਥ ਦਾ ਕਹਿਰ ਦੇਖਣ ਨੂੰ ਮਿਲਦਾ ਹੈ ਪਰ ਹੁਣ ਸ਼ਾਮ ਹੁੰਦਿਆਂ ਹੀ ਧੁੰਦ ਦਾ ਸੀਤਮ ਲਗਾਤਾਰ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ ਕਿਉਂਕਿ ਸ਼ਾਮ ਹੁੰਦਿਆਂ ਹੀ ਜਿੱਥੇ ਧੁੰਦ ਦੀ ਚਿੱਟੀ ਚਾਦਰ ਸ਼ਹਿਰ ਦੇ ਵਿੱਚ ਛਾਈ ਹੁੰਦੀ ਹੈ ਤਾਂ ਮੇਨ ਹਾਈਵੇ ਰੋਡ ਤੇ ਤਾਂ ਕੁਝ ਵੀ ਖਾਈ ਨਹੀਂ ਦਿੰਦਾ ਜ਼ਿਆਦਾਤਰ ਕਾਰ ਚਾਲਕ ਵੱਡੇ ਵਾਹਨਾਂ ਦੀ ਉਡੀਕ ਕਰਦੇ ਹੋਏ ਵੇਖੇ ਜਾ ਸਕਦੇ ਨੇ ਕਿਉਂਕਿ ਕੋਈ ਵੱਡਾ ਵਾਹਨ ਆਏਗਾ ਤੇ ਉਸ ਦੇ ਪਿੱਛੇ ਚੱਲ ਕੇ ਹੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਣਗੇ ਇਸ ਮੌਕੇ ਰਾਹਗੀਰਾਂ ਤੇ ਸ਼ਹਿਰ ਨਿਵਾਸੀ ਨੇ ਦੱਸਿਆ ਕਿ ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਧੁੰਦ ਦੇ ਵਿੱਚ ਤੁਸੀਂ ਘੱਟ ਤੋਂ ਘੱਟ ਹੀ ਘਰੋਂ ਬਾਹਰ ਨਿਕਲੋ ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਿਆ ਜਾਵੇ ਮੇਰਾ ਨਾਮ ਹੀ ਗੁਰਵਿੰਦਰ ਸਿੰਘ ਗੁਰਵਿੰਦਰ ਜੀ ਕਿੱਥੇ ਜਾਣਾ ਤੁਸੀਂ ਅਸੀਂ ਜਾਣਾ ਹੈ ਰਾਮਗੜ੍ਹ ਤੇ ਕਿੰਨੀ ਕੁ ਮੁਸ਼ਕਲ ਆ ਰਹੀ ਕਿੰਨੀ ਕਿ ਧੁੰਦਾ ਅ ਮੇਰੇ ਬਹੁਤ ਜ਼ਿਆਦਾ ਮੁਸ਼ਕਲ ਹੈ ਕੁਝ ਦਿਖ ਨਹੀਂ ਰਿਹਾ ਚਿੱਟੀਆਂ ਪੱਟੀਆਂ ਤਾਂ ਕਰਨੀ ਦਿਖ ਰਹੀਆਂ ਹੈਗੀਆਂ ਇੰਨੀ ਜ਼ਿਆਦਾ ਧੁੰਦਾ ਕਿ ਸਾਰੀਆਂ ਗੱਡੀਆਂ ਵੈਸੇ ਤਾਂ ਸਾਈਡ ਤੇ ਲੱਗ ਰਹੀਆਂ ਨੇ ਹੈਗੀਆਂ ਜ਼ਿਆਦਾਤਰ ਅਸਤਾ ਸੋਚਿਆ ਵੀ ਹਨਾ ਕਿਸੇ ਦੇ ਮਗਰ ਟਰੱਕ ਵਗੈਰਾ ਦੇ ਮਗਰ ਲਾ ਕੇ ਚਲੇ ਜਾਵਾਂਗੇ ਟਰੱਕ ਵੀ ਨਹੀਂ ਚੱਲ ਰਹੇ ਹੈਗੇ ਟਰੱਕ ਵੀ ਸਾਈਡ ਤੇ ਲੱਗੇ ਪਏ ਨੇ ਇੰਨੀ ਜ਼ਿਆਦਾ ਧੁੰਦ ਹੋਈ ਪਈ ਹੈ ਦਿਨ ਚ ਤਾਂ ਹੁੰਦਿਆ ਹੁਣ ਜਿਹੜੇ ਹੈਗਾ ਰਾਤ ਵੀ ਜਿਹੜੇ 7 ਵਜੇ ਤੋਂ ਸ਼ੁਰੂ ਹੋ ਗਈ ਸੀ ਇੱਕਦਮੇ ਇੱਕਦਮ ਜਦ ਪਈ ਨਾ ਧੁੰਦ ਸਾਰੇ ਸਾਰਿਆਂ ਨੇ ਸਾਈਡ ਤੇ ਲਾਤੀਆਂ ਗੱਡੀਆਂ ਸਭ ਸਾਈਡ ਤੇ ਹੋ ਗਏ ਕੋਈ ਨਹੀਂ ਚਲਾ ਰਿਹਾ ਹੈਗਾ ਹੁਣ ਕੋਈ ਵੀਹਿਕਲ ਨਹੀਂ ਚੱਲ ਰਿਹਾ ਸਭ ਬੰਦ ਹੋ ਗਏ ਜਿਨ੍ਹਾਂ ਨੇ ਲੋਕਲ ਚਲਾਣਾ ਲੋਕਲ ਤਾਂ ਇੰਨੀ ਧੁੰਦ ਹੈ ਨਹੀਂ ਪਿੰਡਾਂ ਦੇ ਏਰੀਆ ਚ ਤਾਂ ਇੰਨੀ ਕਿ ਧੁੰਦ ਆ ਕਿ ਕੁਝ ਦੇਖੀ ਨਹੀਂ ਰਿਹਾ ਹੈਗਾ ਅਕੀਨ ਨਾਮ ਹੈ ਜੀ ਆਪਣਾ ਮੇਰਾ ਇਹ ਸਰਵਜੀਤ ਸਿੰਘ ਜੀ ਜਿਹੜੀ ਹੈਗਾ ਤੁਹਾਨੂੰ ਬਿਲਕੁਲ ਆ ਗਿਆ ਕਿੰਨੀ ਕਿਸਮਤਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸਮੱਸਿਆ ਦਾ ਜੀ ਬਹੁਤ ਸਾਹਮਣਾ ਕਰਨਾ ਪੈ ਰਿਹਾ ਦੇਖੋ ਤੁਹਾਡੇ ਸਾਹਮਣੇ ਹੀ ਹੈ ਬਾਈ ਆਪਣਾ ਤੁਹਾਨੂੰ ਤਾਂ ਬਹੁਤ ਆ ਦਿਖ ਨਹੀਂ ਰਿਹਾ ਮੈਂ ਤਾਂ ਸਾਰੇ ਬੇਨਤੀਆਂ ਨੂੰ ਜਾਨਕੀ ਲੋਕਾਂ ਨੂੰ ਇਹ ਹੀ ਬੇਨਤੀ ਕਰਨਾ ਚਾਹਾਂਗਾ ਵੀ ਆਪਣਾ ਜਿੰਨਾ ਵੀ ਹੋਸਾ ਦਾ ਆਪਣਾ ਤਰੇਚੀ ਨਾਲ ਚੱਲੋ ਕੋਈ ਚੱਕਰ ਵਾਲੀ ਗੱਲ ਨਹੀਂ ਹੈ ਜੀ ਵੀ 10-15 ਮਿੰਟ ਬਾਅਦ ਲੱਗ ਜਾਣ ਵੀ ਆਪਣਾ ਆਰਾਮ ਨਾਲ ਚੱਲੂਗਾ ਜੀ ਕਿਉਂਕਿ ਅੱਜ ਕੱਲ ਪਤਾ ਨਹੀਂ ਲੱਗਦਾ ਭਾਜੀ ਕਿਉਂਕਿ ਦੇਖ ਹੀ ਨਹੀਂ ਰਿਹਾ ਤੁਹਾਨੂੰ ਖੁਦ ਹੀ ਦੇਖ ਰਹੇ ਹੋ ਮਾਹੌਲ ਕਿਦਾਂ ਦਾ ਬਣਿਆ ਹੋਇਆ ਹੈ ਨਾ ਤੇ ਆਪਣੀ ਹੱਥ ਹੀ ਹੈ ਜੋਨੇ ਜਾਨਿ ਕਿ ਸਾਵਧਾਨੀ ਦਾ ਦਿਨੇ ਤਾਂ ਹੋ ਕੇ ਕਿ ਜਦ ਮੈਂ ਰਾਤ ਵੀ 7 ਵਜੇ ਸ਼ੁਰੂ ਹੋ ਗਈ ਸੀ ਤੁਹਾਨੂੰ ਹੁਣ ਤਾਂ ਕਾਫੀ ਹੋ ਗਈ ਪਰ ਇਹਨੇ ਤਾਂ ਹੋ ਗਈ ਹੁੰਦੀ ਸੀ ਦਿਨੇ ਵੀ ਹੁਣ ਭਾਜੀ ਐ ਹੁਣ ਥੋੜਾ ਜਿਹਾ ਮਾਹੌਲ ਦਸੰਬਰ ਦੇ ਟਾਈਮ ਪਈ ਨਹੀਂ ਬਾਕੀ ਹੁਣ ਪੈ ਰਹੀ ਹੈ ਵਧੀਆ ਤੁੰਦ ਹੈ ਨਾ ਤੇ ਬਾਕੀ ਮੁਸ਼ਕਲ ਤਾਂ ਬਹੁਤ ਹੈ ਕਿ ਵਾਕੀ ਦੇਖੋ ਲੋਕਲ ਚ ਲੋਕਲੀਆਂ ਭਾਜੀ ਪਰੇਸ਼ਾਨੀ ਹੋਣਾ ਹੈ ਭਾਜੀ ਮੈਨੇ ਹੁਣ ਬੋੜਾ ਗੇੜ ਤੱਕ ਜਾਣਾ ਹੀ ਆਪਣਾ ਠੀਕ ਹੈ ਜੀ ਤੇ ਦੇਖ ਨਹੀਂ ਰਿਹਾ ਮੈਨੂੰ ਤਾਂ ਐ ਬਸ ਆਪਣਾ ਆਰਾਮ ਨਾਲ ਹੀ ਜਾ ਰਹਾ ਹੈ। ਦੇਸ਼ਕੀਨ ਵਾਲੀ ਆਪਣਾ ਜਿਸਨੋ ਹੀ ਜਾਓ ਜਿੰਨਾ ਵੀ ਹੋ ਸਕੇ ਲੋਕਾਂ ਨੂੰ ਤਾਂ ਇਹੀ ਬੇਨਤੀ ਹੈ ਆਪਣੀ। ਤੁੰ ਤ ਬਹੁਤ ਸਾਰਾ ਬਹੁਤ ਪਰਿਆ ਮੈਂ तकरीबन ਸਮਾਨਤ ਹੋ ਆ ਰਿਹਾ ਚੱਲ ਕੇ। ਰਾਹ ਦੇ ਵਿੱਚ ਕੁਝ ਵੀ ਨਹੀਂ ਦਿੰਦਾ, ਲਿੰਕ ਰੋਡ ਤੇ ਜਮਾ ਨਹੀਂ ਦਿੰਦਾ, ਜੀਟੀ ਰੋਡ ਤੇ ਇਹ ਫਿਰ ਵੀ ਬਹੁਤ ਕੁਝ ਦਿੰਦਾ ਹੈਗਾ। ਜੀਟੀ ਰੋਡ ਤੇ ਆਪਾਂ ਥੋੜਾ ਇਸ਼ਾਰਾ ਨਾਲ ਚਲੇ ਜਾਵਾਂਗੇ। ਔਰ ਲਿੰਕ ਰੋਡ ਤੇ ਜਮ ਨਹੀਂ ਦੀਦਾ ਸਰ ਇਹ ਲਿੰਕ ਰੋਡ ਹੈ ਸਾਰੀ ਸਮਾਣਾ ਰੋਡ ਹੋ ਗਿਆ ਭਵਾਨੀਗੜ੍ਹ ਹਾਂ ਇਹ ਸਾਰੇ ਲਿੰਕ ਰੋਡ ਹੋ ਗਏ ਸਰ ਇਹਦੇ ਜੀ ਪੱਟੀ ਪਈ ਵੀ ਆ ਸਰ ਉਹ ਪੱਟੀ ਹਿਸਾਬ ਨਾਲ ਚੱਲ ਸਕਦੇ ਆਪਾਂ ਬਿਨਾ ਪੱਟੀ ਤੋਂ ਬਰ ਨਹੀਂ ਚੱਲ ਸਕਦੇ ਸਰ ਪੱਟੀਆਂ ਤਾਂ ਬਹੁਤ ਘੱਟ ਨੇ ਰੋ ਨਹੀਂ ਸਰ ਉਹ ਰੋਡ ਤੇ ਤਕਰੀਬਨ ਭਵਾਨੀਗੜ੍ਹ ਰੋਡ ਦਾ ਟੁੱਟ ਹੀ ਹੋਇਆ ਹੋਗਾ ਉਹਦਾ ਹਾਲ ਤਾਂ ਜਮ ਨਹੀਂ ਹੋ ਸਕਦਾ ਜੀ ਉਹ ਰੋਡ ਦਾ ਜਮਾ ਥੋੜਾ ਹਾਲ ਤਾਂ ਪਤਾ ਹੀ ਜੀ ਪਰਸੋਂ ਤੱਕ ਬੁਰਾ ਹਾਲ ਹੀ ਅਗਰ ਗੋਵਿੰਦਗੜ੍ਹ ਦਾ ਕਾਫੀ ਸਮੱਸਿਆ ਦਾ ਸਾਹਮਣਾ ਨਹੀਂ ਸਰ ਸਾਹਮਣਾ ਕਰਕੇ ਆਇਆ ਦੇਖੋ ਤੁੰਦ ਬਹੁਤ ਪੈਰੀ ਆ ਬੱਚੇ ਵੀ ਇਹ बार-बार ਫੋਨ ਮਾਰ ਰਹੇ ਨੇ ਇਹ ਡੈਡੀ ਕਿੱਥੇ ਹੋ ਮੈਂ ਕਿਹਾ ਬੇਟਾ ਇਹ ਥੋੜਾ ਦੇਖੋ ਤੁੰਦ ਕਿੰਨੀ ਪੈਰੀ ਹੈ ਮੈਂ ਉਹਦੇ ਨੂੰ ਕਿਹਾ ਵਾਜੀ ਜੀ ਹਜੇ ਕਿ ਅੱਜ ਤਾਂ ਨਜਾਇਜ਼ ਤੋਂ ਦਾ ਰਾਤੀ ਧੁੰਦ ਬਹੁਤ ਪੈ ਰਹੀ ਸੀ ਜਾਣਾ ਪੈਂਦਾ ਜਿਵੇਂ ਮਤਲਬ ਲਾਈਟ ਬੰਦ ਕਰਕੇ ਜਾਣਾ ਪੈਂਦਾ ਧੁੰਦ ਦਾ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਜੇ ਜੇ ਆਪਾਂ ਚਿੱਟੀ ਲਾਈਟ ਲਾਵਾਂਗੇ ਨਾ ਮੂਰੇ ਕੁਝ ਨਹੀਂ ਦਿਖਦਾ ਜੇ ਆਪਣਾ ਫੁੱਲ ਮੋਟਰ ਹੈਲ ਪਿਆ ਹੋਵੇ ਤਾਂ ਸਿੱਧੇ ਵਿੱਚ ਹੀ ਵੱਜੇ ਬਸ ਐਕਸੀਡੈਂਟ ਹੀ ਹੋਣਗੇ ਅੱਜ ਐਕਸੀਡੈਂਟ ਹੋਇਆ ਮੇਰੇ ਅੱਖਾਂ ਦੇ ਸਾਹਮਣੇ ਧੁੰਦ ਦੇ ਕਾਰਨ ਮੋਟਰ ਹੈਲ ਗੱਡੀ ਆਲਾ ਮੋਟਰ ਹੈਲ ਦੇ ਵਿੱਚ ਵੱਜਿਆ ਵੀ ਕੁਝ ਦਿਖਾਈ ਨਹੀਂ ਦੇ ਰਿਹਾ ਨਹੀਂ ਕੁਝ ਨਹੀਂ ਦਿਖਾਇਆ ਉਹ ਹਸਪੀਟਲ ਤੇ ਦਾਖਲ ਹੋਣ ਮੁੰਡਾ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਦਾ ਘਰੀ ਬੈਠੋ ਕੰਮ ਕਰ ਜਲਦੀ ਜਲਦੀ ਨਿਵੇੜ ਕੇ ਆਪਦਾ ਰਜਾਈਆਂ ਚ ਬੈਠੋ ਤੇ ਜੇ ਕੋਈ ਕੰਮਕਾਰ ਹੋਵੇ ਤਾਂ ਹੀ ਤਾਂ ਹੀ ਬਾਹਰੇ ਨਿਕਲੋ ਨਹੀਂ ਬਾਹਰ ਨਾ ਨਿਕਲੋ ਤੁੰਦ ਬਹੁਤ ਜ਼ਿਆਦਾ ਪੈਰੀ ਹੈ। ਨਜਾਇਜ਼ ਵੀਰ ਜੀ ਬਹੁਤ ਜ਼ਿਆਦਾ ਨਜਾਇਜ਼ ਹੈ ਬਹੁਤ ਜ਼ਿਆਦਾ ਠੰਡ ਹੈ। ਕੁਛ ਨਹੀਂ ਦਿਖ ਰਿਹਾ ਮੈਂ ਉਹਨੂੰ 40 ਨੰਬਰ ਫਾਟਕਾ ਤੋਂ ਮੇਰੀ ਦੁਕਾਨ ਹੈ ਸ਼ਾਪ ਹੈ ਕਰੰਨੇ ਦੀ ਉੱਥੋਂ ਆ ਰਹੇ ਆ ਜੀ ਬਹੁਤ ਜ਼ਿਆਦਾ ਬੁਰਾ ਹਾਲ ਹੈ ਤੁਹਾਡੇ ਜਿਹੜੇ ਹੈਗਾ ਕਿਲੋਮੀਟਰ ਉਹ ਨਹੀਂ ਹੈਗੇ ਜਾਂ ਕਿਲੋਮੀਟਰ ਤੇ ਇਹ ਹਾਲ ਹੈ ਜਿਵੇਂ ਮਿਰਰਰ ਹਾਈਵੇ ਤੇ ਤਾਂ ਕਾਫੀ ਬਹੁਤ ਬੁਰਾ ਹਾਲ ਹੋਊਗਾ ਵੀਰ ਜੀ ਬਹੁਤ ਬੁਰਾ ਹਾਲ ਆ ਆ ਸਾਹਮਣੇ ਮਕਾਨ ਆਪਣਾ ਗਲੀ ਚ 4 ਨੰਬਰ ਗਲੀ ਚ ਇੱਥੋਂ ਕੁਛ ਨਹੀਂ ਦਿਖ ਰਿਹਾ ਇਸ ਟਾਈਮ